ਰੁੱਖ ਇਸ ਧਰਤੀ ਦੇ ਜੀਵਨ ਦਾਤਾ, ਰੁੱਖ ਇਸ ਧਰਤੀ ਦੇ ਜੀਵਨ ਦਾਤਾ, ਕਾਰਬਨ ਸੋਖ ਆਕਸੀਜਨ ਬਣਾਉਂਦੇ, ਕਾਰਬਨ ਸੋਖ ਆਕਸੀਜਨ ਬਣਾਉਂਦੇ, ਇਹਨਾਂ ਕਰਕੇ ਹੀ ਆਉਂਦੇ ਬੱਦਲ, ਇਹਨਾਂ ਕਰਕੇ ਹੀ ਆਉਂਦੇ ਬੱਦਲ, ਮੀਂਹ ਵਰਸਾ ਕੇ ਠੰਡਕ ਲਿਆਉਂਦੇ, ਮੀਂਹ ਵਰਸਾ ਕੇ ਠੰਡਕ ਲਿਆਉਂਦੇ, ਰੁੱਖ ਇਸ ਧਰਤੀ ਦੇ ਜੀਵਨ ਦਾਤਾ। ਧਰਤੀ ਹੇਠਾਂ ਵਗਦੇ ਪਾਣੀ ਦਾ ਪੱਧਰ, ਧਰਤੀ ਹੇਠਾਂ ਵਗਦੇ ਪਾਣੀ ਦਾ ਪੱਧਰ ਆਪਣੀ ਖਿੱਚ ਨਾਲ ਉੱਤੇ ਲਿਆਉਂਦੇ, ਆਪਣੀ ਖਿੱਚ ਨਾਲ ਉੱਤੇ ਲਿਆਉਂਦੇ, ਰੁੱਖ ਇਸ ਧਰਤੀ ਦੇ ਜੀਵਨ ਦਾਤਾ। ਹਰ ਖੇਤ ਵਿੱਚ ਰੁੱਖ ਲੱਗਣ ਜ਼ਰੂਰੀ, ਹਰ ਖੇਤ ਵਿੱਚ ਰੁੱਖ ਲੱਗਣ ਜ਼ਰੂਰੀ, ਸਰਕਾਰ ਅਜਿਹਾ ਇੱਕ ਕਨੂੰਨ ਬਣਾਵੇ, ਸਰਕਾਰ ਅਜਿਹਾ ਇੱਕ ਕਨੂੰਨ ਬਣਾਵੇ, ਅਮਰ ਤਾਂ ਹੀ ਬਚੇਗਾ ਇਸ ਧਰਤੀ ਤੇ ਜੀਵਨ, ਅਮਰ ਤਾਂ ਹੀ ਬਚੇਗਾ ਇਸ ਧਰਤੀ ਤੇ ਜੀਵਨ, ਹਰ ਬੰਦਾ ਹੀ ਇੱਕ ਰੁੱਖ ਜਰੂਰ ਹੀ ਲਾਵੇ, ਹਰ ਬੰਦਾ ਹੀ ਇੱਕ ਰੁੱਖ ਜਰੂਰ ਹੀ ਲਾਵੇ, ਸਰਕਾਰ ਅਜਿਹਾ ਇੱਕ ਕਨੂੰਨ ਬਣਾਵੇ, ਸਰਕਾਰ ਅਜਿਹਾ ਇੱਕ ਕਨੂੰਨ ਬਣਾਵੇ। ਧੰਨਵਾਦ।